ਦਾ ਆਪਣਾ ਕੈਲੰਡਰ ਹੁੰਦਾ ਹੈ। ਜਿਵੇਂ ਇਸਲਾਮ ਧਰਮ ਨੂੰ ਮੰਨਣ ਵਾਲੇ, ਉਹਨਾਂ ਦਾ ਹਿਜਰੀ ਕੈਲੰਡਰ ਹੈ। ਇਸੇ ਤਰ੍ਹਾਂ ਜਿਸ ਮੁਤਾਬਕ ਆਪਾਂ ਸਾਰਾ ਸਾਲ ਕਰਮ ਕਰਦੇ ਹਾਂ, ਜਿਹਨੂੰ ਗ੍ਰਿਗੋਰੀਅਨ ਕੈਲੰਡਰ ਕਹਿੰਦੇ ਨੇ, ਜੋ ਕਿ ਸੰਸਾਰ ਦੇ ਸਾਰੇ ਕਾਰ ਵਿਹਾਰ ਉਸ ਮੁਤਾਬਕ ਸੰਸਾਰ ਵਿੱਚ ਚੱਲਦੇ ਨੇ, ਜਿਸ ਮੁਤਾਬਕ ਆਪ ਜੀ 1 ਜਨਵਰੀ ਨੂੰ ਨਵਾਂ ਸਾਲ ਮਨਾਉਂਦੇ ਹੋ, ਇਸੇ ਤਰ੍ਹਾਂ ਨਾਨਕਸ਼ਾਹੀ ਸੰਮਤ ਅਨੁਸਾਰ ਅੱਜ ਨਵੇਂ ਸਾਲ ਦੀ ਆਰੰਭਤਾ ਹੋਈ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦੇ ਅੰਦਰ ਨਤਮਸਤਕ ਹੋਣ ਵਾਲਾ ਸਿੱਖ, ਉਹ ਆਪਣੇ ਜੀਵਨ ਦੀ ਆਰੰਭਤਾ ਸਤਿਗੁਰਾਂ ਦੇ ਅਮੋਲਕ ਬਚਨਾਂ ਤੋਂ, ਸਤਿਗੁਰਾਂ ਦੇ ਅੰਮ੍ਰਿਤ ਫਰਮਾਨ ਤੋਂ, ਗੁਰਬਾਣੀ ਤੋਂ ਕਰਦਾ ਹੈ। ਇਹਦਾ ਸਮੁੱਚਾ ਜੀਵਨ ਬਾਣੀ ਤੇ ਆਧਾਰਿਤ ਹੈ ਤੇ ਬਾਣੀ ਤੇ ਹੀ ਇਹਦੇ ਜੀਵਨ ਦੀ ਸੰਪੂਰਨਤਾ ਹੈ। ਸਿੱਖ ਆਪਣੇ ਜੀਵਨ ਦੇ ਅੰਦਰ ਬਾਣੀ ਤੋਂ ਛੁੱਟ ਕਿਸੇ ਹੋਰ ਚੀਜ਼ ਦਾ ਸਹਾਰਾ ਨਹੀਂ ਲੈਂਦਾ। ਉਹ ਕਿਸੇ ਮੜ੍ਹੀ, ਕਿਸੇ ਕਬਰ ਨੂੰ ਨਹੀਂ ਪੂਜਦਾ। ਉਹਦੇ ਜੀਵਨ ਦੇ ਅੰਦਰ ਇੱਕ ਪ੍ਰਤੱਖ ਗੁਰੂ ਦਾ ਫਰਮਾਨ ਹੈ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਉਹ ਕਹਿੰਦਾ ਕਿ ਮੈਂ ਕਿਸੇ ਦੁਬਿਧਾ ਵਿੱਚ ਨਹੀਂ ਪੈਂਦਾ, ਮੈਂ ਕਿਸੇ ਦੁਬਿਧਾ ਵਿੱਚ ਜੀਵਨ ਨਹੀਂ ਜਿਉਂਦਾ, ਮੈਂ ਅਕਾਲ ਪੁਰਖ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਪੂਜਦਾ, ਮੈਂ ਕਿਸੇ ਮੜ੍ਹੀ, ਕਿਸੇ ਮਸਾਨ ਤੇ ਨਹੀਂ ਜਾਂਦਾ। ਇਹ ਹੈ ਸਿੱਖ ਦੇ ਜੀਵਨ ਦੀ ਵਿਲੱਖਣਤਾ, ਇਹ ਹੈ ਸਿੱਖ ਦੇ ਜੀਵਨ ਦਾ ਸਿਧਾਂਤ। ਇਸੇ ਸਿਧਾਂਤ ਦੇ ਵਿੱਚੋਂ ਸਤਿਗੁਰਾਂ ਨੇ ਸਾਨੂੰ ਗੁਰਬਾਣੀ ਵਿੱਚੋਂ ਆਤਮਿਕ ਜੀਵਨ ਦਿੱਤਾ ਹੈ। ਅੱਜ Sangrand ਹੈ, Sangrand ਦੇ ਅੰਦਰ ਵੀ ਸਤਿਗੁਰ ਨੇ ਇਹੀ ਸਿਧਾਂਤ ਦਿੱਤਾ ਹੈ ਸਾਨੂੰ। ਅਕਸਰ ਲੋਕ ਮਹੀਨਿਆਂ ਨੂੰ ਸੂਰਜ ਦੀ ਰਾਸ ਨਾਲ ਜੋੜ ਕੇ ਵੇਖਦੇ ਹੁੰਦੇ ਸਨ। ਸੂਰਜ ਦੀ ਰਾਸ ਦਾ ਬਦਲਣਾ, ਸੂਰਜ ਦੀ ਚਾਲ ਦਾ ਬਦਲਣਾ, ਇਹਨੂੰ ਕਹਿੰਦੇ ਸਨ ਸਕ੍ਰਾਂਤੀ। ਸਕ੍ਰਾਂਤੀ ਤੋਂ ਸ਼ਬਦ ਬਣਿਆ Sangrand. ਸਿੱਖ ਸੂਰਜ ਦਾ ਪੁਜਾਰੀ ਨਹੀਂ ਹੈ, ਸਿੱਖ ਉਸ ਮਾਲਕ ਦਾ ਪੁਜਾਰੀ ਹੈ ਜਿਹੜਾ ਸੂਰਜਾਂ ਦਾ ਵੀ ਸੂਰਜ ਹੈ, ਜਿਹਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ। ਸਿੱਖ ਉਸ ਅਕਾਲ ਦਾ ਪੁਜਾਰੀ ਹੈ ਜਿਹਦੇ ਹੁਕਮ ਵਿੱਚ ਇਹ ਸਭ ਕੁਝ ਹੈ। ਇੱਕ ਨਹੀਂ, ਜਿਹਨੇ ਆਪਣੇ ਹੁਕਮ ਵਿੱਚ ਪਤਾ ਨਹੀਂ ਕਿਤਨੇ ਸੂਰਜ ਬਣਾਏ ਨੇ। ਸਾਨੂੰ ਤੇ ਇੱਕੋ ਹੀ ਨਜ਼ਰ ਆਉਂਦਾ ਨਾ, ਪਰ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਉਹਦੀ ਕੁਦਰਤ ਦੇ ਅੰਦਰ ਐਸੇ ਇੱਕ ਨਹੀਂ ਬੇਅੰਤ ਸੂਰਜ ਨੇ ਜਿਨ੍ਹਾਂ ਦੀ ਗਿਣਤੀ ਨਹੀਂ, ਬੇਅੰਤ ਸੂਰਜ। ਇਸੇ ਕਰਕੇ ਸਤਿਗੁਰ ਦੀ ਬਾਣੀ ਦਾ ਓਟ ਆਸਰਾ ਲੈ ਕੇ ਫਿਰ ਸਿੱਖ ਗੁਰਬਾਣੀ ਨੂੰ ਆਧਾਰ ਬਣਾ ਕੇ ਇਹਨਾਂ ਮਹੀਨਿਆਂ ਵਿੱਚ ਜੀਵਨ ਜਿਉਂਦਾ ਹੈ। ਸਤਿਗੁਰ ਨੇ ਕਿਰਪਾ ਕਰਕੇ ਫਿਰ ਸਾਨੂੰ ਮਹੀਨੇ ਦਿੱਤੇ। ਜਿਵੇਂ ਅੱਜ ਚੇਤ ਦੇ ਮਹੀਨੇ ਦੀ ਆਰੰਭਤਾ ਹੋਈ ਹੈ ਤੇ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਗੁਰੂ ਕੇ ਸਿੱਖਾ, ਸਿਰਫ ਚੇਤ ਦੇ ਮਹੀਨੇ ਦੀ ਆਰੰਭਤਾ ਵਾਲੇ ਦਿਨ, Sangrand ਵਾਲੇ ਦਿਨ ਗੁਰਦੁਆਰੇ ਜਾ ਕੇ ਤੇ Sangrand ਦਾ ਮਹੀਨਾ ਸੁਣ ਕੇ ਤੇਰਾ ਜੀਵਨ ਪੂਰਨ ਨਹੀਂ ਬਣਨਾ। ਤੇ ਸਿੱਖ ਹੱਥ ਜੋੜ ਕੇ ਕਹਿੰਦਾ, ਸਤਿਗੁਰ ਜੀ ਫਿਰ ਕਿਵੇਂ ਪੂਰਨ ਬਣੇਗਾ? ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਮੈਂ ਤੈਨੂੰ ਇਸ ਮਹੀਨੇ ਇੱਕ ਉਪਦੇਸ਼ ਦੇ ਚੱਲਿਆ, ਤੂੰ ਇਸ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਇਸ ਮਹੀਨੇ ਵਾਰ-ਵਾਰ ਪੜ੍ਹੀਂ, ਵਾਰ-ਵਾਰ ਸਮਝੀਂ ਔਰ ਇਹਦੇ ਮੁਤਾਬਕ ਆਪਣਾ ਜੀਵਨ ਜਿਉ ਲਈਂ, ਫਿਰ ਸਤਿਗੁਰ ਦੀ ਅਕਾਲ ਪੁਰਖ ਦੀ ਕਿਰਪਾ ਤੇਰੇ ਤੇ ਹੋਏਗੀ। ਤੁਸੀਂ ਬਚਨ ਪੜ੍ਹਿਆ ਹੈ ਨਾ ਸਭ ਤੋਂ ਪਹਿਲਾਂ, ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ। ਪਰ ਇਸ ਤੋਂ ਪਹਿਲਾਂ ਸਤਿਗੁਰ ਨੇ ਇੱਕ ਸ਼ਬਦ ਦਿੱਤਾ ਸਾਨੂੰ। ਦੇਖੋ, ਜਦੋਂ 12 ਮਾਹ ਦੀ ਆਰੰਭਤਾ ਹੁੰਦੀ ਹੈ ਨਾ, ਕੁੱਲ 14 ਸ਼ਬਦ ਨੇ 12 ਮਾਹ ਦੇ ਅੰਦਰ, 12 ਮਾਹ ਮਾਝ ਦੀ ਬਾਣੀ ਦੇ ਅੰਦਰ। ਦੋ 12 ਮਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਆਪ ਸਿੱਖਾਂ ਨੂੰ, ਆਪ ਜੀ ਨੂੰ ਪਤਾ ਹੋਏਗਾ, ਬਾਣੀ ਪੜ੍ਹਨ ਵਾਲੇ ਸਭ ਬੈਠੇ ਹੋ। ਇੱਕ 12 ਮਾਹ ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੈ, 12 ਮਾਹ ਤੁਖਾਰੀ। ਦੂਜੀ 12 ਮਾਹ ਗੁਰੂ ਅਰਜਨ ਸਾਹਿਬ ਜੀ ਦੀ ਉਚਾਰਨ ਕੀਤੀ ਹੈ, 12 ਮਾਹ ਮਾਝ। ਅਕਸਰ 12 ਮਾਹ ਮਾਝ ਦੇ ਅੰਦਰੋਂ ਹੀ ਹੁਕਮ ਲਿਆ ਜਾਂਦਾ ਹੈ। ਬੜੀ ਸੁਹੇਲੀ ਤੇ ਬੜੀ ਸੌਖੀ ਬਾਣੀ ਹੈ 12 ਮਾਹ ਦੀ।
ਇਹਦੇ ਅੰਦਰ ਸਤਿਗੁਰ ਨੇ ਪਹਿਲਾ ਸ਼ਬਦ ਹਰ ਗੁਰਸਿੱਖ ਦੀ, ਹਰ ਇਨਸਾਨ ਦੀ ਵੇਦਨਾ ਦਾ ਸ਼ਬਦ ਹੈ, ਜਿਹਦੇ ਅੰਦਰ ਦਾਤਾ ਜੀ ਕਹਿੰਦੇ ਨੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਧਿਆਨ ਦੇਣਾ, ਮੈਂ ਗੱਲ ਸ਼ੁਰੂ ਕੀਤੀ ਹੈ ਸਿੱਖ ਦੇ ਜੀਵਨ ਦੀ ਵਿਲੱਖਣਤਾ। ਉਹਦੇ ਅੰਦਰ ਹੀ ਅਸੀਂ ਪਹਿਲੀ ਗੱਲ ਇਹ ਸਮਝੀਏ ਕਿ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਉਹਦੇ ਅੰਦਰੋਂ ਦੂਜੀ ਗੱਲ ਆਪਾਂ ਸਮਝ ਰਹੇ ਹਾਂ Sangrand। ਕਿਉਂ ਵਿਲੱਖਣਤਾ ਸਤਿਗੁਰ ਨੇ ਸਾਨੂੰ ਦਿੱਤੀ। ਉੱਥੇ ਸਤਿਗੁਰ ਨੇ ਬਖਸ਼ਿਸ਼ ਕਰਕੇ ਸ਼ਬਦ ਸਮਝਾਇਆ। ਦਾਤਾ ਕਹਿੰਦੇ ਨੇ, ਮੇਰੇ ਮਾਲਕ, ਮੈਨੂੰ ਕਿਸੇ ਦੂਜੇ ਬੰਦੇ ਨੇ ਨਹੀਂ ਵਿਛੋੜਿਆ, ਮੈਂ ਕਿਸੇ ਦੂਜੇ ਬੰਦੇ ਤੇ ਬਲੇਮ ਨਹੀਂ ਕਰ ਸਕਦਾ। ਵੇਖੋ, ਆਪਾਂ ਜਿੰਨੇ ਆ ਸੰਸਾਰ ਦੇ ਅੰਦਰ, ਦੁਨਿਆਵੀ ਤੌਰ ਤੇ ਕੋਈ ਮਾਂ-ਬਾਪ ਇਹ ਨਹੀਂ ਚਾਹੁੰਦਾ ਕਿ ਉਹਨਾਂ ਦੀ ਸੰਤਾਨ ਕਿਸੇ ਗਲਤ ਪਾਸੇ ਤੁਰ ਜਾਏ। ਹਰ ਮਾਂ-ਬਾਪ ਦੀ ਆਸ ਹੁੰਦੀ ਏ, ਇਹ ਕਾਮਨਾ ਹੁੰਦੀ ਏ, ਇਹ ਅੰਦਰ ਇੱਛਾ ਹੁੰਦੀ ਵੀ ਉਹਨਾਂ ਦੀ ਸੰਤਾਨ ਚੰਗੀ ਬਣੇ। ਇਸ ਲਈ ਉਹ ਬੜੇ ਉੱਦਮ ਕਰਦੇ ਨੇ ਬਚਪਨ ਤੋਂ ਲੈ ਕੇ। ਪਰ ਜਿਸ ਦਿਨ ਬੱਚਾ ਆਪਣੇ ਮਤ ਅਨੁਸਾਰ ਜੀਵਨ ਜਿਉਣਾ ਸ਼ੁਰੂ ਕਰਦਾ ਹੈ, ਉਸ ਦਿਨ ਉਹ ਆਪਣੇ ਫੈਸਲੇ ਆਪਣੀ ਮਤ ਦੇ ਮੁਤਾਬਕ ਲੈਂਦਾ ਹੈ। ਫਿਰ ਜੇ ਉਹਦੀ ਮਤ ਤੇ ਪ੍ਰਭਾਵ ਸੰਸਾਰ ਦਾ ਪੈ ਗਿਆ, ਫਿਰ ਉਹਨੇ ਮਤ ਦੇ ਫੈਸਲੇ ਸੰਸਾਰ ਦੇ ਮੁਤਾਬਕ ਲੈਣੇ ਨੇ। ਜੇ ਉਹਦੀ ਮਤ ਦੇ ਉੱਤੇ ਅਸਰ ਮਾਂ-ਬਾਪ ਦੀ ਸਿੱਖਿਆ ਦਾ ਹੈ, ਤੇ ਉਹਨੇ ਆਪਣੀ ਜ਼ਿੰਦਗੀ ਦੇ ਫੈਸਲੇ ਮਾਂ-ਬਾਪ ਦੀ ਸਿੱਖਿਆ ਦੇ ਮੁਤਾਬਕ ਲੈਣੇ। ਪਰ ਜਦੋਂ ਉਹ ਬੱਚਾ ਫੈਸਲੇ ਲੈਂਦਾ, ਉਦੋਂ ਉਹ ਆਜ਼ਾਦ ਹੁੰਦਾ ਹੈ, ਉਹ ਕਿਸੇ ਦੇ ਹੁਕਮ ਦਾ ਪਾਬੰਦ ਨਹੀਂ ਹੁੰਦਾ। ਉਹ ਕਹਿੰਦਾ, ਹੁਣ ਮੈਂ ਜਵਾਨ ਹੋ ਗਿਆ, ਹੁਣ ਮੇਰੀ ਆਪਣੀ ਮਰਜ਼ੀ ਏ, ਹੁਣ ਮੇਰੀ ਆਪਣੀ ਸਮਝ ਹੈ। ਤੇ ਜਿਸ ਦਿਨ ਉਹ ਆਪਣੀ ਸਮਝ ਮੁਤਾਬਕ ਕੋਈ ਕਰਮ ਕਰਦਾ ਹੈ, ਤੇ ਉਹਦਾ ਕੀਤਾ ਹੋਇਆ ਕਰਮ ਜੇਕਰ ਗਲਤ ਹੋਵੇ ਤੇ ਉਸ ਗਲਤ ਕਰਮ ਦੀ ਸਜ਼ਾ ਉਹਨੂੰ ਮਿਲੇ, ਤੇ ਉਹ ਇਹ ਨਹੀਂ ਕਹਿ ਸਕਦਾ ਵੀ ਮੈਂ ਇਹ ਕਰਮ ਤਾਂ ਕੀਤਾ ਹੈ ਕਿ ਉਹ ਇਹ ਕਰਮ ਦੇ ਪਿੱਛੇ ਮੇਰੇ ਮਾਂ-ਬਾਪ ਦਾ ਦੋਸ਼ ਹੈ, ਜਾਂ ਇਸ ਕਰਮ ਦੇ ਪਿੱਛੇ ਮੇਰੇ ਰਿਸ਼ਤੇਦਾਰਾਂ ਦਾ ਦੋਸ਼ ਹੈ, ਜਾਂ ਇਸ ਕਰਮ ਦੇ ਪਿੱਛੇ ਮੇਰੇ ਮਿੱਤਰਾਂ ਦਾ ਦੋਸ਼ ਹੈ। ਸਤਿਗੁਰ ਕਹਿੰਦੇ ਨੇ, ਨਹੀਂ, ਉਹ ਦੋਸ਼ ਉਹਦਾ ਆਪਣਾ ਹੈ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ, ਜੇ ਅਸੀਂ ਸਾਰੇ ਸੱਚ ਨਾਲੋਂ ਟੁੱਟ ਕੇ ਵਿਛੜੇ ਹੋਏ ਹਾਂ, ਤੇ ਦਾਤਾ ਜੀ ਕਹਿੰਦੇ ਨੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਸਾਹਿਬ ਕਹਿੰਦੇ ਨੇ, ਅਸੀਂ ਆਪਣੇ ਕੀਤੇ ਕਰਮਾਂ ਕਰਕੇ ਵਿਛੜੇ।
ਅਸੀਂ ਰੱਬ ਜੀ ਤੋਂ ਤਾਂ ਦੂਰ ਹਾਂ ਕਿਉਂਕਿ ਸਾਡੇ ਆਪਣੇ ਕਰਮ ਵਿਛੋੜੇ ਵਾਲੇ ਨੇ। ਧਿਆਨ ਦੇਣਾ, ਅੰਮ੍ਰਿਤ ਵੇਲੇ ਜਾਗਣਾ ਹਰ ਸਿੱਖ ਨੂੰ ਪਤਾ ਹੈ, ਨਿਤਨੇਮ ਦੀ ਬਾਣੀ ਪੜ੍ਹਨੀ ਹਰ ਸਿੱਖ ਨੂੰ ਪਤਾ ਹੈ, ਗੁਰਬਾਣੀ ਦਾ ਸਿਧਾਂਤ ਹਰ ਸਿੱਖ ਨੂੰ ਪਤਾ ਹੈ। ਮੈਨੂੰ ਮਾਫ ਕਰਨਾ ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਬੜੀ ਵਾਰੀ ਬੇਨਤੀ ਕਰਨਾ ਹੁੰਨਾ, ਜਿਨ੍ਹਾਂ ਨੂੰ ਨਹੀਂ ਪਤਾ ਉਹ ਕਿ ਇਸ ਕਰਮ ਤੋਂ ਮਾਲਕ ਦੀ ਨਿਗਾਹ ਦੇ ਵਿੱਚ ਬਖਸ਼ੇ ਜਾਣਗੇ, ਬਖਸ਼ਣਯੋਗ ਨੇ। ਪਰ ਜਿਨ੍ਹਾਂ ਨੂੰ ਮੇਰੇ ਵਰਗਿਆਂ ਨੂੰ ਪਤਾ ਹੋਵੇ ਤੇ ਉਹ ਤਦ ਵੀ ਨਾ ਕਰਨ, ਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਫਿਰ ਉਹ ਮਾਲਕ ਦੇ ਤਰਸ ਦੇ ਹੱਕਦਾਰ ਨਹੀਂ ਕਦੀ ਬਣਦੇ। ਹੁਣ ਇਹ ਸਾਨੂੰ ਸਾਰਿਆਂ ਨੂੰ ਪਤਾ ਹੈ, ਪਰ ਫਿਰ ਵੀ ਜੇ ਮੈਂ ਨਾ ਕਰਾਂ ਤੇ ਇਹਦਾ ਦੋਸ਼ ਮੈਂ ਸਮੇਂ ਨੂੰ ਦੇਵਾਂ ਤੇ ਆਖਾਂ ਵੀ ਨਹੀਂ, ਮੇਰੇ ਮਾਲਕ ਦੀ ਕਿਰਪਾ ਹੋਏਗੀ ਤੇ ਮੈਂ ਜਾਗਾਂਗਾ, ਕਿਰਪਾ ਹੋਏਗੀ ਤੇ ਉੱਠਾਂਗਾ, ਕਿਰਪਾ ਹੋਏਗੀ ਤੇ ਨਿਤਨੇਮ ਕਰਾਂਗਾ, ਕਿਰਪਾ ਹੋਏਗੀ ਤੇ ਅੰਮ੍ਰਿਤ ਛਕਾਂਗਾ, ਕਿਰਪਾ ਹੋਏਗੀ ਤੇ। ਦੁਨੀਆ ਦੇ ਅੰਦਰ ਕਦੀ ਐਸਾ ਹੁੰਦਾ ਹੈ ਬੰਦੇ ਨੇ ਪਦਾਰਥ ਭੋਜਨ ਆਦਿਕ ਛਕਣਾ ਹੋਵੇ ਤੇ ਆਖੇ ਵੀ ਗੁਰੂ ਦੀ ਕਿਰਪਾ ਹੋਏ ਤੇ ਛਕਾਂਗਾ, ਫਿਰ ਤੇ ਮਨ ਮਰਜ਼ੀ ਦੇ ਪਕਵਾਨ ਵੀ ਤਿਆਰ ਹੋ ਜਾਂਦੇ ਨੇ, ਬਣ ਵੀ ਜਾਂਦੇ ਨੇ, ਖਾਦੇ ਵੀ ਜਾਂਦੇ ਨੇ। ਕਿਤੇ ਬਾਹਰ ਘੁੰਮਣ ਜਾਣਾ ਹੋਵੇ ਫਿਰ ਛੁੱਟੀਆਂ ਵੀ ਲਈਆਂ ਜਾਂਦੀਆਂ ਨੇ, ਘੁੰਮਿਆ ਵੀ ਜਾਂਦਾ ਹੈ। ਪਰ ਜਦੋਂ ਗੱਲ ਆਵੇ ਸੱਚ ਨਾਲ ਜੁੜਨ ਦੀ, ਸਿਧਾਂਤ ਨੂੰ ਕਮਾਉਣ ਦੀ, ਗੁਰੂ ਦੀ ਮਰਿਆਦਾ ਵਿੱਚ ਜੀਣ ਦੀ, ਤੇ ਧਿਆਨ ਦੇਣਾ ਉਹ ਦਿਨ ਫਿਰ ਕੀ ਹੁੰਦਾ ਹੈ? ਨਹੀਂ, ਗੁਰੂ ਦੀ ਕਿਰਪਾ ਹੋਏਗੀ ਤੇ ਕਰ ਲਵਾਂਗਾ। ਸਤਿਗੁਰੂ ਜੀ ਕਹਿੰਦੇ ਨੇ ਕਿਰਪਾ ਹੈ ਤੇਰੇ ਤੇ, ਤੈਨੂੰ ਪ੍ਰਮਾਤਮਾ ਨੇ 84 ਲੱਖ ਜੂਨਾਂ ਦੇ ਵਿੱਚੋਂ ਸ੍ਰੇਸ਼ਟ ਚੁਣਿਆ, ਇਹ ਗੁਰੂ ਦੀ ਕਿਰਪਾ ਹੈ ਤੇਰੇ ਤੇ। ਜੇ ਰੱਬ ਜੀ ਨੇ ਤੈਨੂੰ ਸ੍ਰੇਸ਼ਟ ਚੁਣਿਆ ਤੇ ਇਸ ਕਰਕੇ ਚੁਣਿਆ ਵੀ ਤੂੰ ਸ੍ਰੇਸ਼ਟ ਕਰਮ ਵੀ ਕਰੇ। ਇਸ ਕਰਕੇ ਦਾਤਾ ਜੀ ਨੇ ਬਚਨ ਆਖੇ ਨੇ, ਪਾਤਸ਼ਾਹ ਕਹਿੰਦੇ ਨੇ ਮੇਰੇ ਮਾਲਕ ਜੀ ਮੈਂ ਵਿਛੜਿਆ, ਮੈਨੂੰ ਸਮਝ ਆ ਗਈ ਏ, ਮੈਨੂੰ ਵਿਛੋੜਿਆ ਕਿਸੇ ਹੋਰ ਨੇ ਨਹੀਂ, ਮੈਨੂੰ ਵਿਛੋੜਿਆ ਮੇਰੇ ਆਪਣੇ ਕਰਮਾਂ ਨੇ। ਤੇ ਪਰ ਪਾਤਸ਼ਾਹ ਜੀ ਮੇਰੇ ਆਪਣੇ ਕਰਮ ਹੁਣ ਮੈਨੂੰ ਮਿਲਾ ਨਹੀਂ ਸਕਦੇ, ਮੈਂ ਮਿਲਾਂਗਾ ਕਿਵੇਂ? ਮੇਰੇ ਮਾਲਕ ਜੀ ਕਹਿੰਦੇ ਨੇ ਕਰ ਕਿਰਪਾ ਮੇਲੋ ਰਾਮ। ਸਤਿਗੁਰੂ ਜੀ ਹੁਣ ਤੁਸੀਂ ਮੇਰੇ ਤੇ ਤਰਸ ਕਰੋ ਤਾਂ ਕਿ ਜਿਹੜਾ ਮੇਰਾ ਖਿੰਡਿਆ ਹੋਇਆ ਮਨ ਹੈ ਮੇਰੇ ਮਾਲਕ ਜੀ ਇਹ ਤੁਹਾਡੇ ਸ਼ਬਦ ਨਾਲ ਜੁੜ ਜਾਏ। ਮੇਰੇ ਦਾਤਾ ਜੀ ਦੇ ਅੰਦਰ ਸ਼ਬਦ ਦੇ ਨਾਲ ਪ੍ਰੇਮ ਬਣ ਜਾਏ। ਕਰ ਕਿਰਪਾ ਮੇਲੋ ਰਾਮ, ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਸਭ ਕਹਿੰਦੇ ਨੇ ਮੈਂ ਚਾਰੇ ਦਿਸ਼ਾਵਾਂ ਦੇ ਵਿੱਚ ਭਟਕ ਕੇ ਵੇਖ ਲਿਆ, ਮੈਂ ਦਸਾਂ ਦਿਸ਼ਾਵਾਂ ਵਿੱਚ ਜਾ ਕੇ ਵੇਖ ਲਿਆ, ਹੁਣ ਮੈਂ ਥੱਕ ਕੇ ਹਾਰ ਕੇ ਸਤਿਗੁਰ ਤੇਰੀ ਸ਼ਰਨ ਵਿੱਚ ਆਇਆ। ਦਾਤਾ ਜੀ ਧੇਨ ਦੁਧੈ ਤੇ ਬਾਹਰੀ ਕਿਤੇ ਨਾ ਆਵੇ ਕਾਮ। ਮੈਨੂੰ ਸਮਝ ਆ ਗਈ ਏ ਕਿ ਜੇ ਗਾਂ ਦੁੱਧ ਦੇਣਾ ਬੰਦ ਕਰ ਦੇ ਤੇ ਜਿਹੜਾ ਮਾਲਕ ਹੈ ਉਹਨੂੰ ਆਪਣੇ ਘਰ ਵਿੱਚ ਨਹੀਂ ਰੱਖਦਾ। ਤੁਸੀਂ ਦੇਖੋ, ਇੰਨੀਆਂ ਅਵਾਰਾ ਗਾਵਾਂ ਰੋਡ ਤੇ ਤੁਰੀਆਂ ਫਿਰਦੀਆਂ ਨੇ। ਜਿੰਨੀ ਦੇਰ ਤੱਕ ਜ਼ਿਮੀਂਦਾਰ ਜਿਹੜਾ ਇਹਨਾਂ ਨੂੰ ਸੰਭਾਲਣ ਵਾਲਾ ਹੈ, ਜਿੰਨੀ ਦੇਰ ਤੱਕ ਦੁੱਧ ਦਿੰਦੀ ਏ, ਓਨੀ ਦੇਰ ਤੱਕ ਰੱਜ ਕੇ ਸੇਵਾ ਕਰਦਾ ਹੈ। ਜਿੱਦਣ ਦੁੱਧ ਦੇਣਾ ਬੰਦ ਕਰ ਦਿੰਦੀ ਏ, ਫਿਰ ਕਹਿੰਦਾ ਹੁਣ ਇਹ ਫੰਡਰ ਹੋ ਗਈ, ਇਹਨੂੰ ਛੱਡ ਦੇ, ਹੁਣ ਇਹ ਸਾਡੇ ਕਿਸੇ ਕੰਮ ਦੀ ਨਹੀਂ। ਦਾਤਾ ਜੀ ਕਹਿੰਦੇ ਨੇ, ਮੇਰੇ ਮਾਲਕ ਜੀ, ਧੇਨ ਦੁਧੈ ਤੇ ਬਾਹਰੀ ਕਿਤੇ ਨਾ ਆਵੇ ਕਾਮ, ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਫਸਲ ਜ਼ਿਮੀਂਦਾਰ ਬੀਜਦਾ ਤੇ ਉਹਨੂੰ ਪਾਣੀ ਨਾ ਦੇਵੇ, ਤੇ ਸਤਿਗੁਰ ਕਹਿੰਦੇ ਨੇ ਪਾਣੀ ਤੋਂ ਬਿਨਾਂ ਜਿਵੇਂ ਫਸਲ ਸੁੱਕ ਜਾਂਦੀ ਏ, ਦਾਤਾ ਜੀ ਇਸੇ ਤਰ੍ਹਾਂ ਤੁਹਾਡੀ ਕਿਰਪਾ ਤੋਂ ਬਿਨਾਂ, ਨਾਮ ਤੋਂ ਬਿਨਾਂ ਸਾਡੇ ਅੰਦਰ ਵੀ ਸੁੱਕੇ ਹੋਏ ਨੇ। ਕਿਰਪਾ ਕਰੋ ਮੇਰੇ ਮਾਲਕ ਜੀ, ਸਾਨੂੰ ਆਪਣੀ ਬਾਣੀ ਦਾ ਆਸਰਾ ਦਿਓ। ਇਹ ਮੰਗ ਹੈ ਸਤਿਗੁਰਾਂ ਦੀ। ਤੇ ਫਿਰ ਸਤਿਗੁਰ ਪਾਤਸ਼ਾਹ ਜੀ ਨੇ ਕੀ ਕਿਹਾ, ਇਸ ਕਰਨਾ ਕੀ ਹੈ, ਕਿਵੇਂ ਮਿਲਿਆ ਜਾਏ? ਤੇ ਦਾਤਾ ਜੀ ਕਹਿੰਦੇ ਨੇ, ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ। ਸਤਿਗੁਰ ਕਹਿੰਦੇ ਨੇ ਫਿਰ ਚੇਤ ਦਾ ਮਹੀਨਾ ਚੜ੍ਹਿਆ ਤੇ ਚੇਤ ਦੇ ਮਹੀਨੇ ਵਿੱਚ ਆਪਣੇ ਮਾਲਕ ਨੂੰ ਅਰਾਧ, ਆਪਣੇ ਸਤਿਗੁਰ ਨੂੰ ਚੇਤੇ ਕਰ, ਆਪਣੇ ਸਤਿਗੁਰ ਦੇ ਗੁਣ ਗਾਇਆ ਕਰ। ਹੁਣ ਪਾਤਸ਼ਾਹ ਕਹਿੰਦੇ ਨੇ ਚੇਤ ਗੋਬਿੰਦ ਅਰਾਧੀਐ, ਤੇ ਗਾਣ ਵਾਲੇ ਨੇ ਬਚਨ ਸਤਿਗੁਰ ਦੇ ਚਰਨਾਂ ਵਿੱਚ ਕੀਤਾ, ਦਾਤਾ ਜੀ ਜੇ ਮੈਂ ਇਸ ਮਹੀਨੇ ਦਾਤਾ ਜੀ ਨੂੰ ਅਰਾਧ ਲਵਾਂ, ਰੱਬ ਜੀ ਨੂੰ ਚੇਤੇ ਕਰ ਲਵਾਂ, ਪ੍ਰਮਾਤਮਾ ਦੇ ਗੁਣ ਗਾ ਲਵਾਂ, ਫਿਰ ਕੀ ਹੋਏਗਾ? ਸਤਿਗੁਰ ਕਹਿੰਦੇ ਨੇ ਹੋਵੇ ਆਨੰਦ ਘਣਾ। ਘਣਾ, ਘਣਾ ਸ਼ਬਦ ਪਰ ਸਮਝਦੇ ਹੋ ਜੀ? ਜ਼ਿਆਦਾ। ਜਿਹੜੀ ਚੀਜ਼ ਇੱਕ ਲਿਮਟ ਤੋਂ ਵੱਧ ਹੋਵੇ ਉਹਨੂੰ ਕਹਿੰਦੇ ਨੇ ਘਣਾ, ਬਹੁਤ ਜ਼ਿਆਦਾ। ਸਤਿਗੁਰ ਕਹਿੰਦੇ ਨੇ ਜੀਵਨ ਦੇ ਵਿੱਚ ਇੰਨਾ ਆਨੰਦ ਬਣੇਗਾ ਤੇਰੇ ਕੋਲੋਂ ਸੰਭਾਲਿਆ ਨਹੀਂ ਜਾਣਾ। ਪਰ ਉਹਦੇ ਲਈ ਕਰਨਾ ਕੀ ਹੈ? ਚੇਤ ਗੋਬਿੰਦ ਆਰਾਧੀਐ। ਤੈਨੂੰ ਇਸ ਮਹੀਨੇ ਵਿੱਚ ਗੁਰੂ ਨੂੰ ਆਰਾਧਨਾ ਪੈਣਾ। ਜਦੋਂ ਆਰਾਧੇਗਾ, ਪਾਤਸ਼ਾਹ ਕਹਿੰਦੇ ਨੇ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਆਰਾਧੇਗਾ ਕਿਵੇਂ? ਪਾਤਸ਼ਾਹ ਕਹਿੰਦੇ ਨੇ ਸੰਤ ਜਨਾ, ਤੁਸੀਂ ਜਿੰਨੇ ਬੈਠੇ ਹੋ ਨਾ, ਗੁਰੂ ਦੀ ਗੋਦ ਵਿੱਚ ਬੈਠੇ ਹੋ। ਕੀ ਕਹਿੰਦੇ ਹੋ? ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠੇ ਹੋਏ ਹਾਂ। ਪਾਤਸ਼ਾਹ ਕਹਿੰਦੇ ਨੇ ਸੰਤ ਹੈ, ਪੂਰਨ ਸੰਤ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਪੂਰਨ ਨੇ। ਦੇਖੋ, ਸਰੀਰ ਕਰਕੇ ਕੋਈ ਬੈਠਾ ਹੋਵੇ, ਉਹਨੂੰ ਲਾਲਸਾ ਹੁੰਦੀ ਹੈ ਆਪਣੀ, ਉਹਨੂੰ ਹੁੰਦਾ ਵੀ ਮੇਰੀ ਲੋਕ ਜੈ ਜੈਕਾਰ ਕਰਨ। ਉਹਨੂੰ ਲਾਲਚ ਹੁੰਦਾ ਵੀ ਜਿਹੜੇ ਆਏ ਨੇ ਉਹਨਾਂ ਕੋਲੋਂ ਮੈਨੂੰ ਕੁਝ ਮਿਲ ਜਾਏ।
ਉਹਨੂੰ ਲਾਲਚ ਹੁੰਦਾ ਹੈ ਆਪਣੇ ਡੇਰੇ ਨੂੰ ਚੰਗਾ ਬਣਾਉਣ ਤੇ ਸਜਾਉਣ ਦੀ। ਉਹਨੂੰ ਲਾਲਸਾ ਹੁੰਦੀ ਹੈ ਆਪਣੇ ਨਾਲ ਜੁੜਿਆ ਹੋਇਆਂ ਨੂੰ ਕੁਝ ਦੇਣ ਦੀ। ਮੇਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਦੁਨੀਆ ਦੀ ਕੋਈ ਲਾਲਸਾ ਨਹੀਂ ਜੀ। ਇਹਨੂੰ ਕੱਚੀ ਥਾਂ ਤੇ ਰੱਖ ਦਿਓ, ਇਹਨੇ ਤਾਂ ਵੀ ਸਾਡੇ ਹਿਰਦਿਆਂ ਨੂੰ ਪੱਕਾ ਕਰਨਾ ਹੈ। ਇਹਨੂੰ ਸੋਨੇ ਦੀ ਪਾਲਕੀ 'ਚ ਰੱਖ ਦਿਓ, ਇਹਨੇ ਤਾਂ ਨਹੀਂ ਕਹਿਣਾ ਵੀ ਸਿੱਖਾ ਮੈਂ ਬਹੁਤ ਖੁਸ਼ ਹੋ ਗਿਆ, ਤੂੰ ਮੈਨੂੰ ਸੋਨੇ ਦੀ ਪਾਲਕੀ 'ਚ ਸਜਾ ਦਿੱਤਾ ਹੈ। ਇਹਨੇ ਤਾਂ ਵੀ ਕਹਿਣਾ ਜਿੱਦਣ ਮੈਂ ਤੇਰੇ ਹਿਰਦੇ ਵਿੱਚ ਵਸ ਗਿਆ ਨਾ, ਆਨੰਦ ਤੈਨੂੰ ਉਦਣ ਹੀ ਆਣਾ। ਸੋਨੇ ਦੀ ਪਾਲਕੀ 'ਚ ਰੱਖਿਆ ਤੈਨੂੰ ਆਨੰਦ ਨਹੀਂ ਆਣਾ। ਤੈਨੂੰ ਹੀਰਿਆਂ 'ਚ ਮੜ ਮੜ ਕੇ ਮੈਨੂੰ ਬੇਸ਼ੱਕ ਰੱਖ ਲੈ, ਤੈਨੂੰ ਆਨੰਦ ਨਹੀਂ ਮਿਲਣਾ। ਸਤਿਗੁਰੂ ਜੀ ਕਿਵੇਂ ਮਿਲੇਗਾ? ਸੰਤ ਜਨਾ ਮਿਲ ਪਾਈਐ। ਜਦੋਂ ਗੁਰੂ ਨੂੰ ਮਿਲੇਗਾ ਕੀ ਪ੍ਰਾਪਤ ਹੋਏਗਾ? ਸਤਿਗੁਰ ਕਹਿੰਦੇ ਨੇ ਫਿਰ ਤੈਨੂੰ ਪ੍ਰਾਪਤ ਹੋਏਗਾ ਆਨੰਦ ਘਣਾ। ਪਰ ਪਾਤਸ਼ਾਹ ਜੀ ਉਹਦੇ ਲਈ ਕਰਨਾ ਕੀ ਪਏਗਾ? ਦਾਤਾ ਜੀ ਕਹਿੰਦੇ ਨੇ ਰਸਨਾ ਨਾਮ ਭਣਾ, ਤੈਨੂੰ ਆਪਣੀ ਰਸਨਾ ਦੇ ਨਾਲ ਉਸ ਕਰਤੇ ਦੇ ਨਾਮ ਨੂੰ ਚੇਤਾ ਕਰਨਾ ਪਏਗਾ। ਤੈਨੂੰ ਆਰਾਧਨਾ ਪਏਗਾ ਉਸ ਮਾਲਕ ਦੇ ਅੰਮ੍ਰਿਤ ਨਾਮ ਨੂੰ। ਤੈਨੂੰ ਬੋਲਣਾ ਪਏਗਾ ਇੱਕ ਓੰਕਾਰ, ਤੈਨੂੰ ਜਪਣਾ ਪਏਗਾ ਸਤਨਾਮ, ਤੈਨੂੰ ਜਪਣਾ ਪਏਗਾ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਤੈਨੂੰ ਜਪਣਾ ਪਏਗਾ ਗੁਰ ਪ੍ਰਸਾਦ, ਤੈਨੂੰ ਪੜ੍ਹਨੀ ਪਏਗੀ ਬਾਣੀ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਤਾਂ ਹੀ ਸਤਿਗੁਰੂ ਜੀ ਕਹਿੰਦੇ ਨੇ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਮੇਰੇ ਮਾਲਕ ਜੀ ਜਿਨ੍ਹਾਂ ਨੇ ਚੇਤੇ ਕਰ ਲਿਆ, ਸਤਿਗੁਰ ਕਹਿੰਦੇ ਨੇ ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਸਤਿਗੁਰ ਕਹਿੰਦੇ ਨੇ ਜਿਨ੍ਹਾਂ ਨੇ ਪਾ ਲਿਆ ਉਹਨਾਂ ਦਾ ਆਇਆ ਪ੍ਰਵਾਨ। ਆਂਦੇ ਤੇ ਸੰਸਾਰ ਤੇ ਕਿੰਨਿਆਂ ਦਾ ਜਨਮ ਹੋ ਰਿਹਾ ਰੋਜ਼ ਸਾਧ ਸੰਗਤ, ਕਿੰਨਿਆਂ ਦਾ, ਕਿੰਨੇ ਸੰਸਾਰ ਤੋਂ ਜਾ ਰਹੇ ਨੇ। ਪਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਤੋਂ ਪੁੱਛੋ, ਦਾਤਾ ਜੀ ਇਸ ਸੰਸਾਰ ਦੇ ਅੰਦਰ ਕਿੰਨੇ ਕੁ ਨੇ ਜਿਹੜੇ ਪ੍ਰਵਾਨ ਹੋ ਗਏ? ਤੇ ਪਾਤਸ਼ਾਹ ਕਹਿੰਦੇ ਨੇ ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨਾ। ਸਾਹਿਬ ਕਹਿੰਦੇ ਨੇ ਕਰੋੜਾਂ ਵਿੱਚੋਂ ਕੋਈ ਵਿਰਲਾ। ਇਹ ਵਿਲੱਖਣਤਾ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ। ਸਤਿਗੁਰ ਨੇ ਇਹ ਨਹੀਂ ਕਹਿਣਾ ਵੀ ਸੰਗਰਾਂਦ ਦਾ ਮਹੀਨਾ ਚੜ੍ਹਿਆ ਤੇ ਆ ਗਿਆ ਤੇ ਤੈਨੂੰ ਪ੍ਰਵਾਨ ਹੋ ਗਿਆ ਤੂੰ। ਸਤਿਗੁਰ ਕਹਿੰਦੇ ਨੇ ਤੂੰ ਪ੍ਰਵਾਨ ਉਦਣ ਹੋਣਾ ਹੈ ਜਿੱਦਣ ਆਪਣੀ ਰਸਨਾ ਤੋਂ ਗਾਏਗਾ, ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਉਹਨੂੰ ਸਮਝ ਆ ਗਈ ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ। ਸਤਿਗੁਰ ਤੇਰੇ ਨਾਮ ਤੋਂ ਬਿਨਾਂ ਇੱਕ ਖਿਨ, ਇੱਕ ਖਿਨ, ਖਿਨ ਕਿੰਨਾ ਹੁੰਦਾ ਸਾਧ ਸੰਗਤ ਜੀ? ਅੱਖ ਝਮਕਣੇ ਨਾ, ਅੱਖ ਝਮਕਣੇ ਕਿੰਨਾ ਸਮਾਂ ਲੱਗਦਾ ਅੱਖ ਝਮਕਣ ਚ? ਤੁਸੀਂ ਅੱਖ ਬੰਦ ਕਰਕੇ ਅੱਖ ਖੋਲੋ, ਇਹਨੂੰ ਕਹਿੰਦੇ ਨੇ ਇੱਕ ਛਿਨ, ਇੱਕ ਖਿਨ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ ਇੰਨਾ ਸਮਾਂ ਵੀ ਤੈਨੂੰ ਰੱਬ ਨਹੀਂ ਵਿਸਰਨਾ ਚਾਹੀਦਾ।
ਸਾਨੂੰ ਇੰਨਾ ਸਮਾਂ ਚੇਤੇ ਨਹੀਂ ਆਉਂਦਾ, ਕਿੱਥੋਂ ਸੁਖੀ ਹੋ ਜਾਵਾਂਗੇ? ਸਾਧ ਸੰਗਤ ਜੀ, ਆਪਾਂ ਸਾਰੇ ਹੀ ਹਾਂ, ਤੁਹਾਡੇ ਵਿੱਚ ਮੈਂ ਵੀ ਬੈਠਾ ਹੋਇਆ। ਕਹਿਣਾ ਬਚਨਾਂ ਨੂੰ ਬਹੁਤ ਈਜ਼ੀ ਹੈ, ਬੜਾ ਆਸਾਨ ਹੈ, ਪਰ ਇਹਨਾਂ ਨੂੰ ਕਮਾਣਾ ਬਹੁਤ ਔਖਾ ਹੈ। ਉਹਦੇ ਲਈ ਸਾਨੂੰ ਸਤਿਗੁਰ ਦੇ ਹੁਕਮ ਤੇ ਵਚਨਬੱਧ ਹੋਣਾ ਪੈਂਦਾ ਹੈ। ਤੇ ਜਿਨ੍ਹਾਂ ਨੇ ਕਮਾ ਲਿਆ, ਮੇਰੇ ਪਾਤਸ਼ਾਹ ਕਹਿੰਦੇ ਨੇ, ਉਹਨਾਂ ਨੂੰ ਸਮਝ ਆ ਗਈ, ਇੱਕ ਖਿਨ ਤਿਸ ਬਿਨ ਜੀਵਣਾ, ਜਿੰਨਾ ਸਮਾਂ ਵੀ ਵਿਸਰ ਜਾਵਾਂਗੇ ਤੇ ਪਾਤਸ਼ਾਹ ਕਹਿੰਦੇ ਨੇ, ਮੇਰੇ ਮਾਲਕ ਜੀ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਸਤਿਗੁਰ ਕਹਿੰਦੇ ਨੇ, ਫਿਰ ਕਲਯੁਗ ਵਿਆਪਦਾ, ਕਲਯੁਗ। ਫਿਰ ਝਗੜੇ ਹੁੰਦੇ ਨੇ ਘਰਾਂ ਵਿੱਚ, ਫਿਰ ਅਦਾਲਤਾਂ ਵਿੱਚ ਕੇਸ ਜਾਂਦੇ ਨੇ। ਕਿਉਂ? ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ। ਦਾਤਾ ਜੀ ਕਹਿੰਦੇ ਨੇ, ਸਾਰਾ ਜਨਮ ਤੇਰਾ ਵਿਅਰਥ ਚਲਾ ਜਾਏਗਾ। ਕਿਉਂ? ਵਿਲੱਖਣਤਾ ਹੈ। ਫਿਰ ਤੀਜੀ ਗੱਲ, ਅੱਜ ਸਤਿਗੁਰ ਨੇ ਕਿਰਪਾ ਕਰਕੇ ਸਾਨੂੰ ਦਿੱਤਾ ਹੋਲਾ ਮਹੱਲਾ। ਕੱਲ 15 ਤਰੀਕ ਨੂੰ ਹੋਲਾ ਮਹੱਲਾ ਹੈ। ਧਿਆਨ ਦੇਣਾ, ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਹੋਲੀ ਤੋਂ ਅਗਲੇ ਦਿਨ ਹੁੰਦਾ ਜੀ ਹੋਲਾ, ਚੇਤ ਤੋਂ ਅਗਲੇ ਦਿਨ, ਜਿੱਦਣ ਚੇਤ ਆਰੰਭ ਹੁੰਦਾ ਉਦੋਂ ਅਗਲੇ ਦਿਨ। ਹੁਣ ਹੋਲਾ ਮਹੱਲਾ ਜਿਹੜਾ ਸਤਿਗੁਰ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਇਹਦੇ ਅੰਦਰ ਦਾਤਾ ਜੀ ਨੇ ਕਿਰਪਾ ਕੀਤੀ 1701 ਈਸਵੀ ਨੂੰ। ਹੋਲੀ ਤੁਸੀਂ ਸਭ ਜਾਣਦੇ ਹੋ, ਲੋਕ ਇੱਕ ਦੂਜੇ ਦੇ ਉੱਤੇ ਰੰਗ ਪਾਉਂਦੇ ਨੇ। ਪੁਰਾਣੇ ਸਮਿਆਂ 'ਚ ਲੋਕ ਇੱਕ ਦੂਜੇ ਦੇ ਉੱਤੇ ਮਿੱਟੀ ਸੁੱਟਦੇ ਸਨ, ਚਿੱਕੜ ਪਾਉਂਦੇ ਹੁੰਦੇ ਸਨ। ਅਸਲ ਵਿੱਚ ਜਦੋਂ ਤੁਸੀਂ ਇਹਨਾਂ ਤਿਉਹਾਰਾਂ ਦੇ ਅੰਦਰ ਜਾਂਦੇ ਹੋ, ਉਹਨਾਂ ਨੂੰ ਸਮਝਣ ਦਾ ਯਤਨ ਕਰਦੇ ਹੋ, ਜਿੰਨੇ ਤਿਉਹਾਰ ਨੇ, ਦੀਵਾਲੀ, ਹੋਲੀ, ਵਿਸਾਖੀ, ਜਿੰਨੇ ਵੀ ਨੇ, ਇਹ ਅਸਲ ਵਿੱਚ ਸਾਰੇ ਤਿਉਹਾਰ ਜਿਹੜੇ ਸਨ, ਇਹ ਕਾਸਟ ਨਾਲ ਜੁੜੇ ਹੋਏ ਸਨ, ਜਾਤਾਂ ਦੇ ਨਾਲ ਜੁੜੇ ਹੋਏ ਸਨ। ਜਿਹੜਾ ਧਰਮ ਦਾ ਆਗੂ ਸੀ ਬ੍ਰਾਹਮਣ, ਉਹਨੇ ਸਾਰੇ ਜਿਹੜੇ ਤਿਉਹਾਰ ਸਨ ਉਹਨਾਂ ਨੂੰ ਜਾਤਾਂ ਦੇ ਨਾਲ ਜੋੜ ਕੇ ਸੰਸਾਰ ਦੇ ਅੰਦਰ ਵੰਡ ਦਿੱਤਾ। ਤੇ ਇਹ ਜਿਹੜਾ ਤਿਉਹਾਰ ਹੈ ਨਾ ਹੋਲੀ ਦਾ, ਇਹ ਦਿੱਤਾ ਉਹਨੇ ਸਭ ਤੋਂ ਜਿਹੜੇ ਬੈਕਵਰਡ ਸਨ, ਜਿਹੜੇ ਸਭ ਤੋਂ ਪਿੱਛੇ ਸਨ ਸ਼ੂਦਰ, ਉਹਨਾਂ ਨੂੰ ਇਸ ਕਰਕੇ ਦਿੱਤਾ ਵੀ ਹੋਲੀ ਤੁਹਾਡੀ ਏ। ਉਹ ਕਹਿੰਦੇ ਵੀ ਕਿਵੇਂ ਮਨਾਈਏ? ਅਸਲ ਵਿੱਚ ਪਹਿਲਾਂ ਕੀ ਹੁੰਦਾ ਸੀ, ਇਸ ਹੋਲੀ ਦਾ ਸੰਬੰਧ ਜਿਹੜਾ ਹੈ ਉਹ ਸਤਯੁਗ ਦੇ ਨਾਲ, ਭਗਤ ਪ੍ਰਹਿਲਾਦ ਦੇ ਨਾਲ ਜੁੜਦਾ ਹੈ। ਚਾਰ ਯੁਗਾਂ ਦਾ ਜ਼ਿਕਰ ਹੈ ਬਾਣੀ ਵਿੱਚ। ਸਤਿਗੁਰ ਕਹਿੰਦੇ ਨੇ, ਸਤਯੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੈ ਤੈ ਮਾਣਿਓ RAM ਰਘੁਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰ ਸੈਨ ਰਾਜ ਅਬੈ ਭਗਤੈ ਜਨ ਦੀਓ। ਉੱਥੇ ਸਤਿਗੁਰ ਨੇ ਚਾਰ ਯੁਗਾਂ ਦਾ ਜ਼ਿਕਰ ਕਰਦਿਆਂ ਸਤਿਗੁਰ ਨੇ ਸਤਯੁਗ ਦਾ ਜ਼ਿਕਰ ਕੀਤਾ। ਪਹਿਲਾਂ ਸਤਯੁਗ ਦੇ ਅੰਦਰ ਭਗਤ ਪ੍ਰਹਿਲਾਦ ਜੀ ਹੋਏ, ਜਿਨ੍ਹਾਂ ਦੇ ਪਿਤਾ ਸਨ ਹਰਨਾਕਸ਼।
ਉਸ ਹਰਨਾਕਸ਼ ਨੇ ਬੜੀ ਰੱਬ ਦੀ ਇਬਾਦਤ ਕੀਤੀ, ਭਗਤੀ ਕੀਤੀ ਤੇ ਉਹਨੂੰ ਵਰ ਮਿਲਿਆ। ਵਰ ਵਿੱਚ ਉਹਨੇ ਕੀ ਪ੍ਰਾਪਤ ਕੀਤਾ ਵੀ ਮੇਰੀ ਜੈ ਜੈਕਾਰ ਸਾਰੇ ਸੰਸਾਰ ਵਿੱਚ ਹੋਵੇ, ਲੋਕ ਮੇਰਾ ਨਾਮ ਜਪਣ, ਮੇਰੀ ਮੌਤ ਕਦੇ ਨਾ ਹੋਵੇ, ਨਾ ਮੈਂ ਦਿਨ ਨੂੰ ਮਰਾਂ, ਨਾ ਮੈਂ ਰਾਤ ਨੂੰ ਮਰਾਂ, ਨਾ ਮੈਨੂੰ ਕੋਈ ਇਨਸਾਨ ਮਾਰ ਸਕੇ, ਨਾ ਮੈਨੂੰ ਕੋਈ ਜਾਨਵਰ ਮਾਰ ਸਕੇ। ਉਹਨੇ ਇਸ ਤਰ੍ਹਾਂ ਦਾ ਵਰ ਲੈ ਲਿਆ। ਪਰ ਰੱਬ ਜੀ ਨੇ ਉਹਦੇ ਘਰ ਵਿੱਚ ਜਿਹੜਾ ਬੱਚਾ ਪੈਦਾ ਕੀਤਾ ਨਾ, ਉਹੀ ਉਹਦੇ ਤੋਂ ਮੁਨਕਰ ਹੋ ਗਿਆ। ਪ੍ਰਹਿਲਾਦ ਹਰਨਾਕਸ਼ ਕਹਿੰਦਾ, ਮੇਰਾ ਨਾਮ ਸਾਰੀ ਦੁਨੀਆ ਜਪਦੀ ਏ, ਉਹਦਾ ਪੁੱਤਰ ਪ੍ਰਹਿਲਾਦ ਉਹਦਾ ਨਾਮ ਨਹੀਂ ਜਪਦਾ, ਉਸ ਕਰਤੇ ਪਰਮਾਤਮਾ ਦਾ ਨਾਮ ਜਪਦਾ। ਹੁਣ ਇੱਥੇ ਵੀ ਚਲਾਕੀ ਦੇਖੋ, ਕਿਹਾ ਜਾਂਦਾ ਵੀ ਪ੍ਰਹਿਲਾਦ ਰਾਮ ਦਾ ਨਾਮ ਜਪਦਾ ਸੀ। ਮਾਫ ਕਰਨਾ, ਕਿਹੜੇ ਰਾਮ ਦਾ ਨਾਮ ਜਪਦਾ ਸੀ? ਉਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਰਾਮ ਕਹਿਨ ਮੈਂ ਭੇਦ ਹੈ ਤਾਂ ਮੈਂ ਏਕ ਵਿਚਾਰ, ਸੋਈ ਰਾਮ ਸਭੈ ਕਹੈ ਸੋਈ ਕੌਤਕ ਹਾਰ। ਕਿਹੜੇ ਰਾਮ ਨੂੰ ਜਪਦਾ ਸੀ ਭਗਤ ਪ੍ਰਹਿਲਾਦ? ਉਸ ਰਮੇ ਹੋਏ ਰਾਮ ਨੂੰ ਜਿਹਦਾ ਜ਼ਿਕਰ ਸਤਿਗੁਰ ਨੇ ਬਾਣੀ ਵਿੱਚ ਵਾਰ-ਵਾਰ ਕੀਤਾ ਹੈ। ਇੱਥੇ ਰਾਮ ਉਹ ਉਸ ਰਾਮ ਦਾ ਜ਼ਿਕਰ ਨਹੀਂ ਜਿਹੜਾ ਜਿਹਨੂੰ ਹਿੰਦੂ ਵੀਰ ਆਪਣਾ ਭਗਵਾਨ ਮੰਨਦੇ ਨੇ, ਕਿਉਂਕਿ ਉਹਨਾਂ ਦੀ ਪੈਦਾਇਸ਼ ਤ੍ਰੇਤੇ ਯੁੱਗ ਵਿੱਚ ਹੋਈ ਹੈ। ਤੇ ਮਾਫ ਤੇ ਧਿਆਨ ਦੇਣਾ, ਇਹ ਹੈ ਸਤਯੁਗ ਦੀ ਗੱਲ। ਹੁਣ ਸਤਯੁਗ ਦੇ ਅੰਦਰ ਕਿਹੜਾ ਰਾਮ ਹੈ? ਉਹ ਪਰਮਾਤਮਾ ਅਕਾਲ ਪੁਰਖ, ਜਿਹਨੂੰ ਮੇਰੇ ਸਤਿਗੁਰ ਕਹਿੰਦੇ ਨੇ, ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ। ਇਹ ਉਹ ਰਾਮ ਹੈ ਜਿਹਨੂੰ ਸਤਿਗੁਰ ਕਹਿੰਦੇ ਨੇ, ਰਾਮ ਰਾਮ ਸਭ ਕੋ ਕਹੈ, ਕਹੇ ਰਾਮ ਨਾ ਹੋਏ, ਗੁਰ ਪ੍ਰਸਾਦੀ ਰਾਮ ਮਨ ਵਸੈ ਤਾਂ ਫਲ ਪਾਵੈ। ਇਹ ਉਸ ਰਾਮ ਦੀ ਗੱਲ ਹੈ। ਹੁਣ ਭਗਤ ਪ੍ਰਹਿਲਾਦ, ਉਹਨੇ ਪਿਤਾ ਨੇ ਫਿਰ ਬੜੇ ਯਤਨ ਕੀਤੇ। ਬਾਬਾ ਨਾਮਦੇਵ ਜੀ ਦਾ ਪੂਰਾ ਸ਼ਲੋਕ ਸ਼ਬਦ ਤੁਸੀਂ ਪੜ੍ਹਦੇ ਹੋ, ਨਹੀਂ ਛੋਡੋ ਰੇ ਬਾਬਾ ਰਾਮ ਨਾਮ। ਉਹਦੇ ਅੰਦਰ ਜ਼ਿਕਰ ਕੀਤਾ ਵੀ ਕਿੰਨੇ ਯਤਨ ਕੀਤੇ, ਪਹਾੜੀ ਤੋਂ ਸੱਟ ਕੇ ਮਾਰਨ ਦਾ ਯਤਨ ਕੀਤਾ, ਹੋਰ ਤਰੀਕਿਆਂ ਦੇ ਨਾਲ। ਅਖੀਰ ਵਿੱਚ ਫਿਰ ਇਹਦੀ ਜਿਹੜੀ ਭੈਣ ਹੋਲਕਾ ਸੀ, ਉਹਨੂੰ ਆਪਣੀ ਗੋਦ, ਉਹਦੇ ਕੋਲ ਇੱਕ ਚਾਦਰ ਸੀ, ਵਰ ਪ੍ਰਾਪਤ ਸੀ, ਉਹਨੂੰ ਕੱਪੜਾ ਉਹਨੇ ਆਪਣੇ ਤਨ ਤੇ ਪਾਇਆ, ਪ੍ਰਹਿਲਾਦ ਨੂੰ ਗੋਦ ਵਿੱਚ ਬਿਠਾਇਆ, ਅੱਗ ਵਿੱਚ ਬੈਠ ਗਈ, ਮੈਂ ਸੜਾਂਗੀ ਨਹੀਂ। ਰੱਬ ਦਾ ਕਲਾ, ਪਰਮਾਤਮਾ ਦੀ ਬਖਸ਼ਿਸ਼, ਚਾਦਰ ਜਿਹੜੀ ਸੀ ਉਹ ਪ੍ਰਹਿਲਾਦ ਤੇ ਆ ਗਈ, ਹੋਲਕਾ ਸੜ ਗਈ। ਸੁਆਹ ਲੋਕਾਂ ਨੇ ਲਈ, ਆਪਣੇ ਪਿੰਡੇ ਤੇ ਮਲ ਲਈ। ਇੱਥੋਂ ਆਰੰਭ ਹੋਇਆ ਇਸ ਤਿਉਹਾਰ ਦਾ ਜਨਮ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕਰਕੇ ਇਸ ਨਾ ਤਿਉਹਾਰਾਂ ਨੂੰ ਰੰਗਾਂ ਦੇ ਰੂਪ ਵਿੱਚ ਮਨਾਇਆ ਜਾਂਦਾ ਸੀ। ਸਤਿਗੁਰ ਨੇ ਇਸੇ ਕਰਕੇ ਬਾਣੀ ਵਿੱਚ ਰੰਗਾਂ ਦਾ ਜ਼ਿਕਰ ਕੀਤਾ ਹੈ। ਦਾਤਾਰ ਪਿਤਾ ਜੀ ਕਹਿੰਦੇ ਨੇ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੇ ਨ ਲਾਗੇ ਦਾਗਾ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਫਿਰ ਦਾਤਾ ਜੀ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ 1701 ਈਸਵੀ ਨੂੰ ਅੱਜ ਦੇ ਦਿਨ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਰੀ ਕੌਮ ਨੂੰ ਸੱਦਾ ਦਿੱਤਾ। ਹੋਲਗੜ੍ਹ ਦੇ ਅੰਦਰ ਸਤਿਗੁਰ ਪਾਤਸ਼ਾਹ ਜੀ ਨੇ ਸੰਗਤ ਨੂੰ ਸੱਦਾ ਦੇ ਕੇ ਇੱਥੇ ਫਿਰ ਮੇਰੇ ਮਾਲਕ ਜੀ ਨੇ ਹੋਲਾ ਮਹੱਲਾ ਸ਼ੁਰੂ ਕੀਤਾ।
ਇਹਨਾਂ ਸ਼ਬਦਾਂ ਨੂੰ ਸਮਝਣਾ। ਹੋਲਾ ਦਾ ਮਤਲਬ ਹੁੰਦਾ ਹੈ ਹੱਲਾ, ਹਮਲਾ ਕਰਨਾ। ਮਹੱਲਾ ਦਾ ਮਤਲਬ ਹੁੰਦਾ ਹੈ ਥਾਂ। ਹਮਲਾ ਕਰਨਾ ਇੱਕ ਥਾਂ ਨਿਸ਼ਚਿਤ ਕਰਕੇ। ਸਤਿਗੁਰ ਨੇ ਦੋ ਧੜੇ ਬਣਾ ਦੇਣੇ, ਦੋ ਪਲਟਨਾਂ ਬਣਾ ਦੇਣੀਆਂ। ਇੱਕ ਥਾਂ ਦੇ ਅੰਦਰ ਹੋਲਗੜ੍ਹ ਦੇ ਕਿਲੇ ਵਿੱਚ ਇੱਕ ਜਥੇ ਨੂੰ ਖੜਾ ਕਰ ਦੇਣਾ, ਦੂਜੇ ਨੇ ਉਹਦੇ ਉੱਤੇ ਆਕਰਮਣ ਕਰਨਾ। ਇਹ ਲੜਾਈ ਸੱਚੀ ਨਹੀਂ ਸੀ ਹੁੰਦੀ। ਇਹ ਲੜਾਈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਿੱਖਾਂ ਨੂੰ ਲੜਦਿਆਂ ਦੇਖਦੇ ਸਨ ਤੇ ਜਿਹਨੂੰ ਜਿੱਤ ਮਿਲਦੀ ਸੀ ਉਹਨੂੰ ਫਿਰ ਸਤਿਗੁਰ ਜੀ ਇਨਾਮ ਦਿੰਦੇ ਹੁੰਦੇ ਸੀ, ਉਹਨੂੰ ਬਖਸ਼ਿਸ਼ਾਂ ਮਿਲਦੀਆਂ ਹੁੰਦੀਆਂ ਸੀ। ਪਰ ਧਿਆਨ ਦੇਣਾ, ਅੱਜ ਜੇ ਆਪਾਂ ਸਾਰੇ ਵੇਖੀਏ, ਹੋਲਾ ਮਹੱਲਾ ਤੇ ਸਾਡੇ ਜੀਵਨ ਵਿੱਚੋਂ ਨਿਕਲ ਗਿਆ। ਕਹਿਣ ਨੂੰ ਅਸੀਂ ਸਾਡੇ ਅੱਜ ਤਖਤਾਂ ਦੇ ਉੱਤੇ ਦੇਖ ਲਓ, ਤੁਸੀਂ ਅਨੰਦਪੁਰ ਸਾਹਿਬ ਦੇਖ ਲਓ, ਬੜੇ ਜ਼ੋਰ ਦਿਖਾਏ ਜਾਂਦੇ ਨੇ ਸ਼ਸਤਰਾਂ ਦੇ, ਪਰ ਨਾਲ ਨਾਲ ਇੱਕ ਦੂਜੇ ਤੇ ਰੰਗ ਵੀ ਸੱਟੇ ਜਾਂਦੇ ਨੇ। ਤੇ ਜੇ ਰੰਗ ਸੱਟੇ ਜਾਂਦੇ ਨੇ ਤੇ ਮੈਨੂੰ ਮਾਫ ਕਰਨਾ, ਫਿਰ ਇਹਨੂੰ ਹੋਲਾ ਨਾ ਆਖੋ, ਫਿਰ ਇਹਨੂੰ ਹੋਲੀ ਆਖ ਲਈਏ ਨਾ। ਜੇ ਰੰਗ ਪਾਣੇ ਨੇ ਰੰਗ, ਮੈਂ ਰਾਤੀ ਦੇਖ ਰਿਹਾ ਸਾਂ 1975 ਦੀ ਇੱਕ ਵੀਡੀਓ ਕਿਸੇ ਨੇ ਸੋਸ਼ਲ ਮੀਡੀਆ ਤੇ ਪਾਈ ਹੋਈ ਅਨੰਦਪੁਰ ਸਾਹਿਬ ਜੀ ਦੀ। ਉਹਦੇ ਵਿੱਚ ਜਿੰਨੇ ਵੀ ਮੈਂ ਦੇਖਿਆ, ਇੱਕ ਵੀ ਸਿੱਖ ਦੇ ਉੱਤੇ ਰੰਗ ਨਹੀਂ ਸੀ ਲੱਗਾ। ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਇੱਕ ਭਰਵਾਂ ਇਕੱਠ ਹੈ, ਉੱਥੇ ਮਹੱਲਾ ਨਿਕਲ ਰਿਹਾ ਹੈ, ਜਥੇ ਦੇ ਰੂਪ ਵਿੱਚ ਸਿੱਖ ਜਾ ਰਹੇ ਨੇ, ਹੱਥਾਂ ਵਿੱਚ ਕਿਰਪਾਨਾਂ ਨੇ, ਤਲਵਾਰਾਂ ਨੇ। ਜਥੇ ਆਪਸ ਦੇ ਵਿੱਚ ਉਸ ਸਮੇਂ ਦੇ ਅੰਦਰ ਕਰਤੱਵ ਦਿਖਾ ਰਹੇ ਨੇ, ਪਰ ਇੱਕ ਵੀ ਸਿੱਖ ਦੇ ਉੱਤੇ ਰੰਗ ਨਹੀਂ ਸੀ। ਸੋਚਣ ਵਾਲੀ ਗੱਲ ਹੈ, ਰੰਗ ਆਇਆ ਕਿੱਥੋਂ? ਸਮੇਂ ਦੇ ਨਾਲ ਨਾਲ ਆਪਾਂ ਸਾਰੇ ਪਰਿਵਰਤਿਤ ਹੋ ਗਏ। ਜਿਹੜੇ ਮੇਰੇ ਸਤਿਗੁਰ ਨੇ ਗੱਲ ਆਖੀ ਨਾ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੈ ਮਸਾਨਾ ਜਾਈ। ਸਤਿਗੁਰ ਨੇ ਵਿਲੱਖਣਤਾ ਦਿੱਤੀ ਸੀ ਇਸ ਤਿਉਹਾਰ ਤੇ। ਸਾਹਿਬ ਨੇ ਆਖਿਆ ਸੀ, ਲੋਕ ਹੋਲੀ ਮਨਾਉਂਦੇ ਨੇ, ਔਰਨ ਕੀ ਹੋਲੀ ਮਮ ਹੋਲਾ, ਮੇਰੇ ਸਿੱਖ ਹੋਲਾ ਮਹੱਲਾ ਮਨਾਉਣਗੇ। ਭਾਵ ਇਸ ਦਿਨ ਜੰਗੀ ਕਰਤੱਵ ਹੋਣਗੇ, ਆਪਸ ਵਿੱਚ ਸ਼ਸਤਰਾਂ ਦਾ ਅਭਿਆਸ ਹੋਏਗਾ। ਖਤਮ ਹੋ ਗਈਆਂ ਸਾਰੀਆਂ ਚੀਜ਼ਾਂ। ਅੱਜ ਸਾਡੇ ਨੌਜਵਾਨ, ਸਾਡੇ ਬੱਚੇ, ਸਿੱਖ ਦੇ ਘਰ ਵਿੱਚ ਭੁਝੰਗੀ ਪੈਦਾ ਹੁੰਦਾ ਸੀ ਨਾ, ਤੇ ਸਭ ਤੋਂ ਪਹਿਲਾ ਪਿਆਰ ਉਹਦਾ ਸ਼ਸਤਰ ਨਾਲ ਹੁੰਦਾ ਸੀ। ਅਸੀਂ ਕਹਿੰਦੇ ਹਾਂ ਸਾਨੂੰ ਸ਼ਸਤਰਾਂ ਦੀ ਲੋੜ ਹੀ ਨਹੀਂ। ਤੇ ਮਾਫ ਕਰਨਾ, ਫਿਰ ਜਦੋਂ 84 ਵਰਗੀ ਕੋਈ ਘਟਨਾ ਵਾਪਰਦੀ ਏ, ਫਿਰ ਅਸੀਂ ਸਾਰੇ ਰੋਂਦੇ ਤੇ ਕੁਰਲਾਉਂਦੇ ਹਾਂ। ਤੇ ਜਿਨ੍ਹਾਂ ਕੋਲ ਉਸ ਵੇਲੇ ਵੀ ਸ਼ਸਤਰ ਸਨ, ਮਾਫ ਕਰਨਾ, ਉਸ ਵੇਲੇ ਵੀ ਜਿੱਥੇ ਖੜੇ ਹੋ ਗਏ, ਮਜਾਲ ਨਹੀਂ ਸੀ ਕਿਸੇ ਦੀ ਅੱਗੇ ਵੱਧ ਜਾਏ ਕੋਈ। ਤੇ ਜਿਨ੍ਹਾਂ ਕੋਲ ਨਹੀਂ ਸ਼ਸਤਰ ਸਨ, ਉਹਨਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਵੀ ਸਾੜਿਆ। ਇਸ ਕਰਕੇ ਸਤਿਗੁਰ ਨੇ ਆਖਿਆ ਵੀ ਛੇਵੇਂ ਪਾਤਸ਼ਾਹ ਤੋਂ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਹ ਨੀਅਤ ਕਰ ਦਿੱਤਾ ਸੀ ਕਿ ਜਿਹੜਾ ਸਿੱਖ ਮੇਰੇ ਕੋਲ ਆਵੇ, ਉਹ ਸ਼ਸਤਰ ਤਨ ਤੇ ਸਜਾ ਕੇ ਆਵੇ। ਸਤਿਗੁਰ ਨੇ ਕਿਰਪਾ ਕੀਤੀ, ਅੱਜ ਦੇ ਦਿਨ ਹੋਲੇ ਮਹੱਲੇ ਦੀ ਦਾਤ ਸਾਨੂੰ ਦਿੱਤੀ।
ਔਰ ਇਸ ਦਿਨ ਸਤਿਗੁਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਜੀ ਦੇ ਕਿਲੇ ਅੰਦਰ, ਹੋਲਗੜ੍ਹ ਦੇ ਕਿਲੇ ਦੇ ਅੰਦਰ ਇਸ ਤਰ੍ਹਾਂ ਸਿੱਖਾਂ ਦਾ ਅਭਿਆਸ ਕਰਾਉਂਦੇ ਸਨ। ਉਹਨਾਂ ਦੇ ਆਪਸ ਦੇ ਵਿੱਚ ਜਦੋਂ ਲੜਦੇ ਸਨ, ਇਹ ਲੜਾਈ ਸੱਚੀ ਨਹੀਂ ਸੀ ਹੁੰਦੀ, ਝੂਠੀ ਹੁੰਦੀ ਸੀ, ਪਰ ਲੜਾਈ ਤੋਂ ਬਾਅਦ ਸਤਿਗੁਰ ਜੀ ਸਿੱਖਾਂ ਨੂੰ ਗਲਵੱਕੜੀ ਵਿੱਚ ਲੈ ਕੇ ਉਹਨਾਂ ਨੂੰ ਇਨਾਮ ਦਿੰਦੇ ਸਨ। ਸੋ ਸਾਨੂੰ ਪੜਚੋਲ ਕਰਨ ਦੀ ਜ਼ਰੂਰਤ ਹੈ ਜੋ ਸਾਡੀ ਵਿਲੱਖਣਤਾ ਹੈ, ਭਾਵੇਂ ਉਹ ਸਤਿਗੁਰ ਦੇ ਉਪਦੇਸ਼ ਸਿਧਾਂਤ ਦੀ ਗੱਲ ਹੋਵੇ, ਭਾਵੇਂ Sangrand ਦੀ ਗੱਲ ਹੋਵੇ, ਭਾਵੇਂ ਹੋਲੇ ਮਹੱਲੇ ਦੀ ਗੱਲ ਹੋਵੇ, ਭਾਵੇਂ ਨਵੇਂ ਨਾਨਕਸ਼ਾਹੀ ਸੰਮਤ ਸਾਲ ਦੀ ਆਰੰਭਤਾ ਦੀ ਗੱਲ ਹੋਵੇ, ਇਸ ਸਾਰੇ ਕਾਸੇ ਦੇ ਵਿੱਚ ਸਾਨੂੰ ਗੁਰੂ ਦੇ ਸਿਧਾਂਤ ਦੇ ਉੱਤੇ ਪਹਿਰਾ ਦੇਣ ਦੀ ਜ਼ਰੂਰਤ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨ। ਆਪ ਸਰਬੱਤ ਸੰਗਤਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। 557ਵਾਂ ਸਾਲ ਅੱਜ ਆਰੰਭ ਹੋਇਆ ਹੈ। ਸਤਿਗੁਰ ਪਾਤਸ਼ਾਹ ਜੀ ਦੇ।